ਹਾਂਜੀ ਸਰ, ਅੱਜ ਕੈਂਪ ਲਾਇਆ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓਗੇ ਕਿ ਕਾਹਦੇ ਕਾਹਦਾ ਕੈਂਪ ਲਾਇਆ, ਕਿਸ ਕਿਸ ਚੀਜ਼ ਦਾ ਇਹਦੇ ਵਿੱਚ?
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ Ray Of Positivity ਤੋਂ ਐਮਪੀ ਸਿੰਘ ਜੀ। ਅ, ਦੋ ਹਜ਼ਾਰ ਅਠਾਰਾਂ ਤੋਂ ਅਸੀਂ ਹਸਪੀਟਲਾਂ ਦੇ ਵਿੱਚ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਤੇ ਹਰ ਸਾਲ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਮਹਾਰਾਜ ਸਾਡੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਲ ਬਖਸ਼ੇ। ਤੇ ਅਸੀਂ ਪਿਛਲੇ ਚਾਰ ਸਾਲਾਂ ਤੋਂ ਸ਼ੁਕਰਾਨੇ ਦੇ ਨਾਲ ਨਾਲ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਸ਼ੁਰੂ ਕੀਤਾ। ਸਾਡੀ ਇੱਕ ਕੈਂਪਾਂ ਦੀ ਲੜੀ ਚੱਲ ਰਹੀ ਹੈ ਵੀ ਜਿਸ ਜਗ੍ਹਾ ਤੇ ਕਈ ਛੋਟੇ ਤਬਕੇ ਤੱਕ ਲੋਕ ਨਹੀਂ ਪਹੁੰਚ ਪਾਉਂਦੇ, ਸਾਡੀ ਕੋਸ਼ਿਸ਼ ਹੁੰਦੀ ਹੈ। ਇੱਕ ਅਸੀਂ ਹਸਪੀਟਲ ਖੋਲ੍ਹਿਆ ਸੀ ਅੱਖਾਂ ਦਾ ਦੋ ਹਜ਼ਾਰ ਬਾਈ ਦੇ ਵਿੱਚ, ਅਸੀਂ ਜਾ ਕੇ ਛੋਟੇ ਛੋਟੇ ਜਗ੍ਹਾ ਦੇ ਵਿੱਚ ਉੱਥੇ ਜਾ ਕੇ ਅਸੀਂ ਆਪਰੇਸ਼ਨਾਂ ਦੇ, ਹਸਪੀਟਲ ਦੇ ਅੱਖਾਂ ਦੇ ਕੈਂਪ ਲਗਾਉਂਦੇ ਹਾਂ। ਅੱਜ ਇੱਥੇ ਬਲੱਡ ਡੋਨੇਸ਼ਨ ਦੇ ਵਿੱਚ ਨਾਲ ਪੰਜ ਟੀਮਾਂ ਆਈਆਂ ਨੇ ਜੀ ਬਲੱਡ ਦੇ ਵਾਸਤੇ। ਅੱਖਾਂ ਦਾ ਹਸਪੀਟਲ ਦੀ ਅੱਖਾਂ ਦੀ ਟੀਮ ਆਈ ਹੈ, ਦੰਦਾਂ ਦੀ ਟੀਮ ਆਈ ਹੈ ਤੇ ਕਲੀਓ ਹਸਪੀਟਲ ਵੱਲੋਂ ਔਰਤਾਂ ਤੇ ਅ, ਬੱਚਿਆਂ ਦੇ ਮਾਹਿਰ ਡਾਕਟਰ ਪਹੁੰਚੇ ਨੇ। ਮਤਲਬ ਇੱਕ ਤਰ੍ਹਾਂ ਦਾ ਇਹ ਸਾਰੀ ਜਨਰਲ ਚੈੱਕਅਪ ਦਾ ਕੈਂਪ ਬਣ ਗਿਆ ਜੀ।
ਮੈਂ ਇਹਦੇ ਵਿੱਚ ਆਪਰੇਸ਼ਨ ਵੀ ਹੋਣਗੇ ਕਿ ਚੈੱਕਅਪ ਹੀ ਇਕੱਲਾ ਹੋਏਗਾ ਜੀ?
ਨਹੀਂ, ਇੱਥੇ ਤਾਂ ਅ, ਇਕੱਲੇ ਚੈੱਕਅਪ ਹੀ ਹੋਣਗੇ ਜੀ, ਕਿਉਂਕਿ ਇੱਥੇ ਇੰਨਾ ਸਿਸਟਮ ਨਹੀਂ ਕੀਤਾ ਜਾ ਸਕਦਾ। ਜਿਹੜੇ ਲੋਕਾਂ ਦੇ ਲੋੜਵੰਦਾਂ ਦੇ ਨਿਕਲਣਗੇ ਆਪਰੇਸ਼ਨ, ਉਹਨਾਂ ਦੇ ਬਾਅਦ ਚ ਆਪਰੇਸ਼ਨ ਵੀ ਕੀਤੇ ਜਾਣਗੇ।
ਤੇ ਉਹ ਮੋਸਟਲੀ ਫ੍ਰੀ ਹੋਣਗੇ ਕਿ ਕੁਝ?
ਉਹ ਜੀ ਦੇਖਿਆ ਜਾਏਗਾ ਵੀ ਅ, ਜੇ ਬਹੁਤ ਜ਼ਿਆਦਾ ਕੋਈ ਜ਼ਰੂਰਤਮੰਦ ਹੈ ਤੇ ਉਹਨਾਂ ਦੇ ਆਪਰੇਸ਼ਨ ਫ੍ਰੀ ਅਸੀਂ ਆਲਰੇਡੀ ਹੀ ਕਰਾ ਰਹੇ ਹਾਂ। ਹਰ ਮਹੀਨੇ ਪੰਦਰਾਂ ਤੋਂ ਵੀਹ ਆਪਰੇਸ਼ਨ ਫ੍ਰੀ ਅਸੀਂ ਕਰਾਉਂਦੇ ਹੀ ਹਾਂ। ਸਾਡੀ ਸੰਸਥਾ ਦੋ ਹਜ਼ਾਰ ਬਾਈ ਤੋਂ ਅੱਖਾਂ ਦੇ ਆਪਰੇਸ਼ਨ ਫ੍ਰੀ ਕਰ ਰਹੀ ਹੈ।
ਅੱਜ Ray Of Positivity ਤੇ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਤੇ ਮੈਡੀਕਲ ਚੈੱਕਅਪ ਕੈਂਪ, ਹਰ ਤਰ੍ਹਾਂ ਦੇ ਇੱਥੇ ਡਾਕਟਰ ਮੌਜੂਦ ਨੇ। ਅਸੀਂ ਇਹਨਾਂ ਦਾ ਤੇ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਵੀ ਧੰਨਵਾਦ ਜਿਹੜੇ ਇਹਨਾਂ ਨੂੰ ਸਹਿਯੋਗ ਕਰਦੇ ਆ, ਸਾਰੀ ਇਹਨਾਂ ਦੀ ਟੀਮ ਦਾ ਧੰਨਵਾਦ ਜਿਹੜੇ ਸਮਾਜ ਲਈ ਹਮੇਸ਼ਾ ਤਿਆਰ ਰਹਿੰਦੇ। ਉਹਨਾਂ ਨੂੰ ਅੱਧੀ ਰਾਤ ਵੀ ਅਸੀਂ ਬੜੀ ਵਾਰੀ ਤੰਗ ਕਰੀਦਾ ਵੀ ਕਿਤੇ ਬਲੱਡ ਦੀ ਲੋੜ ਆ, ਇਹਨਾਂ ਦਾ ਇੱਕ ਵਾਰੀ ਨੰਬਰ ਦਿਓ। ਜਦ ਇਹ ਰਾਤ ਨੂੰ ਦੋ ਵਜੇ ਇਹਨਾਂ ਦੀ ਟੀਮ ਤਿਆਰ ਹੁੰਦੀ ਆ। ਸਾਰੇ ਹੀ ਇਹ ਸਾਡੇ ਦੋਸਤ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਬਲ ਉੱਦਮ ਬਖਸ਼ੇ। ਅਸੀਂ ਹਮੇਸ਼ਾ ਇਸ ਟੀਮ ਦੇ ਨਾਲ ਆ, ਸਾਡੀ ਵੀ ਜਿੱਥੇ ਡਿਊਟੀ ਲਾਣਗੇ ਅਸੀਂ ਇਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜਾ ਹੈਗਾ, ਕਿੱਦਾਂ ਦੇਖਦੇ ਹੋ ਔਰ ਕਿੰਨਾ ਕੁ ਅ, ਕੀ ਸੁਨੇਹਾ ਅੱਜ ਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਇਹ ਤੀਹਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਤੇ ਇਸ ਦੇ ਨਾਲ ਹੀ ਇੱਕ ਵਧਾਈ ਦੇ ਪਾਤਰ ਸਾਡੇ Ray Of Positivity ਦੇ ਐਮਪੀ ਸਿੰਘ ਜੀ ਵੱਲੋਂ ਇੱਕ ਸੱਤਵਾਂ ਸਾਲਾਨਾ ਪ੍ਰੋਗਰਾਮ ਕਰਾ ਰਹੇ ਨੇ। ਸੋ ਅ, ਇਹਦੇ ਦੌਰਾਨ blood donation camp, medical camp ਅਤੇ ਹੋਰ ਦੋ ਪਹਿਰਾ ਚੁਪਹਿਰਾ ਜੋ ਹੈ ਗੁਰਦੁਆਰਾ ਹਾਲ ਦੇ ਵਿੱਚ ਲਗਾਇਆ ਹੋਣਾ ਹੈ। ਸੋ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜੋ Ray Of Positivity ਕਰ ਰਹੀ ਹੈ। ਲਾਈਫ ਲਾਈਨ ਫਾਊਂਡੇਸ਼ਨ ਉਹਨਾਂ ਦੀ ਸਹਿਯੋਗੀ ਹੈ। ਇੱਥੇ ਜੋ ਬਲੱਡ ਡੋਨਰਸ ਆ ਕੇ ਬਲੱਡ ਡੋਨੇਟ ਕਰਦੇ ਹਨ, ਉਹ ਹਰ ਹਸਪੀਟਲ ਦੇ ਅੰਦਰ ਜੋ ਲੋੜਵੰਦ ਹਨ, ਉਹਨਾਂ ਵਾਸਤੇ ਮੁਹੱਈਆ ਕਰਾਇਆ ਜਾਂਦਾ ਹੈ। ਲਾਈਫ ਲਾਈਨ ਫਾਊਂਡੇਸ਼ਨ ਇਹ ਸੇਵਾ ਨਿਭਾ ਰਹੀ ਹੈ ਤੇ ਨਾਲ ਜੋ ਲੋਕ ਆਪਣੀ ਅ, ਮਾਇਕ ਕਮਾਈ ਘੱਟ ਹੋਣ ਦੇ ਕਾਰਨ ਚੰਗੇ ਇਲਾਜ ਨਹੀਂ ਕਰਵਾ ਪਾਉਂਦੇ, ਉਹਨਾਂ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਡੈਂਟਲ, ਅੱਖਾਂ ਦਾ ਚੈੱਕਅਪ, ਇਹ ਲੇਡੀਜ਼ ਔਰਤਾਂ ਦੀ ਜਿਹੜੀ ਜ਼ਰੂਰਤਾਂ ਵਾਲੇ ਇੱਥੇ ਦੇਖ ਰੇਖ ਹੋ ਰਹੀ ਹੈ। ਸੋ ਇਹ ਸਾਰਾ ਕਾਰਜ ਚੱਲ ਰਹੇ ਨੇ। ਸੋ ਵਧਾਈ ਦੇ ਪਾਤਰ ਨੇ ਸਾਰੀ ਟੀਮ ਜੋ ਇਹ ਸਾਰੀ ਸੇਵਾਵਾਂ ਆ ਕੇ ਨਿਭਾ ਰਹੀ ਹੈ। ਸੋ ਇੰਨੀ ਕੁ ਬੇਨਤੀ ਕਰਾਂਗਾ, ਜੋ ਵੀ ਇੱਥੇ ਬਲੱਡ ਡੋਨੇਸ਼ਨ ਕਰਦਾ ਹੈ, ਉਹਨਾਂ ਵਾਸਤੇ ਅਸੀਂ ਸਾਰਿਆਂ ਨੇ ਇੱਕ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਮੈਡਲ ਅਤੇ ਜੋ ਉਹਨਾਂ ਵਾਸਤੇ ਸਨਮਾਨ ਅਸੀਂ ਹਰ ਵਾਰੀ ਦਿੰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਇਹ ਬਲੱਡ ਡੋਨੇਸ਼ਨ ਲਗਾਤਾਰ ਰਹਿੰਦੇ ਸਵਾਸਾਂ ਤੱਕ ਹੁੰਦਾ ਰਹੇ। ਇਹੀ ਸੇਵਾ ਸਹਿਯੋਗ ਸਾਰਿਆਂ ਤੋਂ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਜੀ? ਅੱਜ ਤੁਸੀਂ ਬਲੱਡ ਕੈਂਪ ਤੇ ਆਏ
ਜੀ, ਅੱਜ ਚੌਥਾ ਬਲੱਡ ਡੋਨੇਸ਼ਨ ਕੈਂਪ ਜੋ Ray of Positivity N G O ਵੱਲੋਂ ਲਗਾਇਆ ਗਿਆ ਔਰ ਸਰਬੱਤ ਦੇ ਭਲੇ ਵਾਸਤੇ ਅੱਜ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਵਾਕਈ ਸ਼ਲਾਘਾਯੋਗ ਕਦਮ ਹੈ। ਔਰ ਕਹਿ ਦਿੰਦੇ ਨੇ ਵੀ ਕਿਸੇ ਕਾਰਜ ਨੂੰ ਵੀ ਆਪਾਂ ਆਓ ਰਲ ਕੇ ਕਰਦੇ, ਇੱਕ ਵਾਰ ਕਰਨਾ ਇੱਕ ਅਲੱਗ ਗੱਲ ਹੋ ਜਾਂਦੀ ਹੈ, ਬਟ ਉਸ ਚੀਜ਼ ਨੂੰ ਲਗਾਤਾਰ ਪ੍ਰੋਪਰਲੀ ਮੈਨੇਜ ਕਰਕੇ ਚੱਲਣਾ ਔਰ ਲਗਾਤਾਰ ਇੱਕੋ ਜਿਹਾ ਉਹਦੇ ਹਾਈਕ ਲੈ ਕੇ ਆਉਣਾ, ਮੈਨੂੰ ਲੱਗਦਾ ਸਭ ਤੋਂ ਵੱਡਾ ਚੈਲੰਜ ਹੈ। ਸੋ ਸਾਰੇ ਹੀ ਟੀਮ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਹੜਾ ਬੜਾ ਸਕਸੈਸਫੁਲ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਅੱਜ ਇੱਥੇ ਗੁਰਦੁਆਰਾ ਸਾਹਿਬ ਵਿੱਚ ਲਗਾਇਆ। ਔਰ ਮੇਰੇ ਨਾਲ ਮੇਰੇ ਹਾਊਸ ਦੇ ਮੈਂਬਰ ਮੋਨੀ ਜੀ ਔਰ ਸੋਹਨ ਸਿੰਘ ਗੋਗਾ ਜੀ ਮੌਜੂਦ ਨੇ ਔਰ ਐਮ ਐਲ ਏ ਸਾਹਿਬ ਆਤਮਨਗਰ ਤੋਂ ਸਿੱਧੂ ਸਾਹਿਬ, ਉਹ ਵੀ ਹੁਣੇ ਹੋ ਕੇ ਗਏ ਆ, ਮੇਰੀ ਗੱਲ ਵੀ ਹੋਈ ਉਹਨਾਂ ਦੇ ਨਾਲ। ਔਰ ਜਿੱਥੇ ਕਿਤੇ ਐਨ ਜੀ ਓਜ਼ ਵੱਲੋਂ ਚੰਗੇ ਕਾਰਜ ਕੀਤੇ ਜਾਂਦੇ ਆ, ਉਸ ਉਸ ਸਮੇਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਕੱਲਾ ਕੱਲਾ ਵਲੰਟੀਅਰ ਔਰ ਮੇਰੇ ਵਰਗੇ ਨਿਮਾਣੀਆਂ ਨਿਮਾਣੇ ਵਲੰਟੀਅਰ ਨੂੰ ਮੌਕਾ ਮਿਲਦਾ ਇੱਥੇ ਆ ਕੇ ਇਸ ਚੰਗੇ ਕਾਰਜ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਦਾ। ਸੋ ਮੈਂ ਧੰਨਵਾਦ ਕਰਦੀ ਹਾਂ ਇਹਨਾਂ ਸਾਰਿਆਂ ਦਾ ਕਿ ਵੀ ਇਹਨਾਂ ਨੇ ਇੱਕ ਬਹੁਤ ਚੰਗਾ ਕਾਰਜ ਕੀਤਾ ਔਰ ਇਸ ਚੰਗੇ ਕਾਰਜ ਦਾ ਇੱਕ ਹਿੱਸਾ ਬਣਨ ਦਾ ਵੀ ਮੌਕਾ ਦਿੱਤਾ। ਔਰ ਪਰਮਾਤਮਾ ਅੱਗੇ ਇਹਨਾਂ ਦੀ ਤੰਦਰੁਸਤੀ ਔਰ ਕਾਮਯਾਬੀ ਲਈ ਦੁਆ ਕਰਦੇ ਹਾਂ ਔਰ ਸਾਰੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਬਲੱਡ ਡੋਨੇਟ ਕੀਤਾ ਹੈ, ਕਿਉਂਕਿ ਖੂਨਦਾਨ ਮਹਾਦਾਨ, ਖੂਨਦਾਨ ਮਹਾਦਾਨ ਕਿਉਂ ਕਿਹਾ ਜਾਂਦਾ ਹੈ? ਹਰ ਚੀਜ਼ ਅੱਜ ਕੱਲ੍ਹ ਦੁਨੀਆ ਦੇ ਵਿੱਚ ਪੈਦਾ ਹੋਣ ਲੱਗ ਗਈ, ਬਟ ਸਾਇੰਸ ਤੋਂ ਹਜੇ ਵੀ ਕੋਈ ਰਾਸਤਾ ਨਹੀਂ ਨਿਕਲਿਆ ਜਿਹਦੇ ਨਾਲ ਉਹ ਬਲੱਡ ਨੂੰ ਪੈਦਾ ਕਰ ਸਕਣ। ਸੋ ਇਹ ਸਰੀਰ ਦੇ ਅੰਦਰ ਹੀ ਪੈਦਾ ਹੁੰਦਾ ਔਰ ਆਪਣੇ ਸਰੀਰ ਦੇ ਵਿੱਚੋਂ ਕਿਸੇ ਚੀਜ਼ ਨੂੰ ਕਿਸੇ ਹੋਰ ਨੂੰ ਡੋਨੇਟ ਕਰਨਾ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ, ਮੈਂ ਸੋਚਦੀ ਹਾਂ ਬਹੁਤ ਵੱਡਾ ਉਪਰਾਲਾ ਆ ਔਰ ਬਹੁਤ ਚੰਗੀ ਤੇ ਨੇਕ ਸੋਚ ਹੈ ਔਰ ਪਰਮਾਤਮਾ ਇਸ ਨੇਕ ਸੋਚ ਨੂੰ ਬਰਕਰਾਰ ਰੱਖੇ। ਧੰਨਵਾਦ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ ਕਿੱਦਾਂ?
ਬਿਲਕੁਲ ਜੀ, ਮੈਂ ਅ, ਅਕਸਰ ਕਹਿੰਦੀ ਹੁੰਦੀ ਹਾਂ ਵੀ ਜਿੱਥੇ ਅ, ਕੋਈ ਵੀ ਦਿੱਕਤ ਆ ਜਾਵੇ, ਪੰਜਾਬੀ ਜਿਹੜੇ ਸਭ ਤੋਂ ਮੂਹਰੇ ਖੜੇ ਹੁੰਦੇ ਨੇ। ਸੋ ਅਸੀਂ ਅਕਸਰ ਦੇਖਦੇ ਆਂਦੇ ਸੀ ਵੀ ਅੱਗੇ ਖੂਨ ਦੀ ਕਮੀ ਕਰਕੇ ਬੜੀਆਂ ਜਗ੍ਹਾਵਾਂ ਦੇ ਉੱਤੇ ਬੜੀਆਂ ਮੌਤਾਂ ਹੋ ਜਾਂਦੀਆਂ ਸੀ, ਬੜੀ ਦਿੱਕਤ ਆਉਂਦੀ ਸੀ, ਪਰ ਅੱਜ ਮਾਣ ਨਾਲ ਕਹਿ ਸਕਦੇ ਹਾਂ ਵੀ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਕੋਈ ਅਜਿਹਾ ਹਿੱਸਾ ਹੋਏਗਾ ਜਿੱਥੇ ਖੂਨ ਦੀ ਕਮੀ ਕਰਕੇ ਕਿਸੇ ਦੀ ਡੈਥ ਹੋਈ। ਸੋ ਇਹ ਉਪਰਾਲੇ ਬਹੁਤ ਚੰਗੇ ਨੇ, ਸਾਰਾ ਯੂਥ ਇਕੱਠਾ ਹੋ ਕੇ ਰਲ ਕੇ ਇਹਦੇ ਵਿੱਚ ਭਾਗ ਲੈ ਰਿਹਾ ਔਰ ਸਾਰੇ ਮੇਰੇ ਵੀਰਾਂ ਨੇ ਇਸ ਚੰਗੀ ਸੋਚ ਦੇ ਨਾਲ ਇਸ ਚੰਗੇ ਨੇਕ ਉਪਰਾਲੇ ਨੂੰ ਅੱਜ ਇੱਥੇ ਅ, ਕੀਤਾ ਆ ਔਰ ਮੈਂ ਆਸ ਕਰਦੀ ਹਾਂ ਇਹ ਜਿਹੇ ਉਪਰਾਲੇ ਸਾਰੇ ਕਿਤੇ ਹੁੰਦੇ ਰਹਿਣੇ ਚਾਹੀਦੇ ਨੇ। ਧੰਨਵਾਦ ਜੀ।